ਸਤਿ ਸ਼੍ਰੀ ਅਕਾਲ, ਮੈਂ ਗੁਰਪਿਆਰ ਸਿੰਘ, ਤੁਸੀਂ ਦੇਖ ਰਹੇ ਹੋ Dooja Punjab ਟੀਵੀ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਪਾਣੀਆਂ ਨੂੰ ਲੈ ਕੇ। ਪੰਜਾਬ ਦੇ ਪਾਣੀਆਂ ਨੂੰ ਲੈ ਕੇ ਇੱਕ ਖਤਰਨਾਕ ਰਿਪੋਰਟ ਪਬਲਿਸ਼ ਹੋਈ ਹੈ ਤੇ ਇਹ ਰਿਪੋਰਟ ਬਹੁਤ ਡਰਾਵਣੀ ਵੀ ਹੈ, ਕਿਉਂਕਿ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਪੰਜਾਬ ਦੇ ਅੱਠ ਤੋਂ ਦਸ ਜ਼ਿਲ੍ਹੇ ਇਹੋ ਜਿਹੇ ਹਨ ਜਿਨ੍ਹਾਂ ਦੇ ਬਲਾਕਾਂ ਵਿੱਚੋਂ, ਜਿਨ੍ਹਾਂ ਜ਼ਿਲ੍ਹਿਆਂ ਦੇ ਬਲਾਕਾਂ ਵਿੱਚੋਂ, ਸਾਰੇ ਬਲਾਕਾਂ ਵਿੱਚੋਂ ਪਾਣੀ ਦਾ ਜਿਹੜਾ ਪੱਧਰ ਹੈ ਉਹ ਬਹੁਤ ਥੱਲੇ ਜਾ ਚੁੱਕਿਆ, ਡਾਰਕ ਜ਼ੋਨ 'ਚ ਆ ਗਿਆ। ਸਭ ਤੋਂ ਜਿਹੜੀ ਜ਼ਿਆਦਾ ਮਾਰ ਹੈ, ਸਭ ਤੋਂ ਜਿਹੜਾ ਜ਼ਿਆਦਾ ਪਾਣੀ ਦਾ ਪੱਧਰ ਜਿਹੜੇ ਜ਼ਿਲ੍ਹੇ ਵਿੱਚ ਡਿੱਗਿਆ, ਉਹਨਾਂ ਜ਼ਿਲ੍ਹਿਆਂ ਵਿੱਚ ਹਨ Sangrur, Patiala, Moga. ਇਹਨਾਂ ਤਿੰਨਾਂ ਜ਼ਿਲ੍ਹਿਆਂ 'ਚ ਜਿਹੜਾ ਪਾਣੀ ਦਾ ਪੱਧਰ ਹੈ ਉਹ ਸਾਢੇ ਚਾਰ ਮੀਟਰ ਤੋਂ ਪੰਜ ਮੀਟਰ ਤੱਕ ਥੱਲੇ ਜਾ ਚੁੱਕਿਆ। ਇਸ ਖਤਰਨਾਕ ਰਿਪੋਰਟ ਨੇ ਇਹ ਖੁਲਾਸਾ ਕੀਤਾ ਹੈ ਕਿ ਇਹ ਆਉਣ ਵਾਲੇ ਸਮੇਂ ਵਿੱਚ ਜੇ ਇਹਦੀ ਰੋਕਥਾਮ ਨਾ ਕੀਤੀ ਗਈ, ਜੇ ਪਾਣੀ ਦੀ ਸਾਂਭ ਸੰਭਾਲ ਨਾ ਕੀਤੀ ਗਈ, ਤਾਂ ਪਾਣੀ ਦਾ ਪੱਧਰ ਜ਼ੀਰੋ ਹੋ ਜਾਵੇਗਾ। ਜਿਹੜੇ ਬਾਕੀ ਬਚਦੇ ਜ਼ਿਲ੍ਹੇ ਨੇ, ਉਹਨਾਂ ਦਾ ਵੀ ਜਿਹੜਾ ਡਾਟਾ ਬੜਾ ਡਰਾਵਣਾ ਹੈ। ਉਹਨਾਂ ਦੀ ਵੀ ਜਿਹੜੀ ਰਿਪੋਰਟ ਹੈ ਕੋਈ ਖਾਸ, ਕੋਈ ਵਧੀਆ, ਕੋਈ ਠੀਕ ਨਹੀਂ, ਨਿਰੰਤਰਤਾ ਦੇ ਵਿੱਚ ਹੈ, ਲਗਾਤਾਰ ਡਿੱਗਦਾ ਜਾ ਰਿਹਾ। ਅੱਗੇ ਝੋਨੇ ਦਾ ਸੀਜ਼ਨ ਆ ਰਿਹਾ, ਕਿਸਾਨ ਜੂਨ ਦੇ ਵਿੱਚ ਆਪਣੇ ਝੋਨੇ ਦੀ ਲਵਾਈ ਆ ਜਿਹੜੀ ਸਟਾਰਟ ਹੋਊਗੀ, ਉਸ ਤੋਂ ਬਾਅਦ ਆ ਜਿਹੜਾ ਫਿਰ ਰਿਪੋਰਟਾਂ ਆਉਂਦੀਆਂ ਰਹਿਣਗੀਆਂ, ਉਸ ਤੋਂ ਬਾਅਦ ਫਿਰ ਪਤਾ ਲੱਗੂਗਾ ਪੰਜਾਬ ਦੇ ਪਾਣੀ ਨੇ ਉਹ ਹੋਰ ਕਿੰਨੇ ਥੱਲੇ ਡਿੱਗਦੇ ਨੇ। ਦੂਜੀ ਗੱਲ, ਜਿਹੜੇ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਵਿੱਚ ਜਿਹੜਾ ਪਾਣੀ ਹੈ ਉਹ ਬਿਲਕੁਲ ਪੀਣ ਯੋਗ ਨਹੀਂ। ਪੀਣ ਯੋਗ ਕਿਉਂ ਨਹੀਂ? ਇਸ ਰਿਪੋਰਟ ਨੇ ਇਹ ਖੁਲਾਸਾ ਕੀਤਾ ਹੈ ਕਿ ਜਿਹੜੇ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਦਾ ਪਾਣੀ ਹੈ ਉਸ ਦੇ ਵਿੱਚ ਕੈਮੀਕਲ ਜਾ ਮਿਲੇ ਨੇ। ਕੈਮੀਕਲ ਜਿਵੇਂ ਕਿ fluoride, nickel, uranium, lead, iron, ਇਹੋ ਜਿਹੇ ਕੈਮੀਕਲ, ਖਤਰਨਾਕ ਕੈਮੀਕਲ ਪਾਣੀਆਂ ਦੇ ਵਿੱਚ ਜਾ ਮਿਲੇ ਨੇ, ਜਿਸ ਨਾਲ ਜਿਹੜੇ ਪਾਣੀ ਪੀਣ ਨਾਲ ਲੋਕਾਂ ਦੀਆਂ ਕਿਡਨੀਆਂ ਫੇਲ, ਲੀਵਰ ਡੈਮੇਜ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਇੱਕ ਪਾਸੇ ਤਾਂ ਸਰਕਾਰ ਨੇ ਪੂਰਾ ਜ਼ੋਰ ਲਾਇਆ ਹੋਇਆ ਪਾਣੀ ਬਚਾਓ, ਪਾਣੀ ਦੀ ਸਾਂਭ ਸੰਭਾਲ ਲਈ, ਵਾਟਰ ਰਿਚਾਰਜ ਲਈ ਸਰਕਾਰ ਨਵੀਆਂ-ਨਵੀਆਂ ਸਕੀਮਾਂ ਲੈ ਕੇ ਆਉਂਦੀ ਹੈ, ਪਰ ਦੂਜੇ ਪਾਸੇ ਇਹ ਵੀ ਚਿੰਤਾ ਦਾ ਵਿਸ਼ਾ ਹੈ ਵੀ ਲਗਾਤਾਰ ਆ ਜਿਹੜਾ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਪਾਣੀ ਦਾ ਪੱਧਰ ਹੈ ਉਹ ਡਿੱਗਦਾ ਜਾ ਰਿਹਾ ਹੈ। ਸਰਕਾਰ ਨੇ ਇਹ ਵੀ ਕਿਹਾ ਸੀ ਜਿਹੜਾ ਅਸੀਂ ਝੋਨਾ ਲਾਉਣ ਲਈ ਜਿਹੜੇ ਖੇਤਾਂ ਦੇ ਵਿੱਚ ਪਾਈਪ ਵਿਛਾ ਰਹੇ ਹਾਂ, ਪਾਈਪ ਲਾਈਨਾਂ ਵਿਛਾ ਰਹੇ ਹਾਂ, ਇਸ ਦੇ ਨਾਲ ਜਿਹੜਾ ਪੰਜਾਬ ਦਾ ਪਾਣੀ ਦਾ ਪੱਧਰ ਆ ਉਹ ਥੱਲੇ ਨਹੀਂ ਜਾਵੇਗਾ, ਕਿਉਂਕਿ ਪੰਜਾਬ ਦੇ ਜਿਹੜੇ ਖੇਤਾਂ ਨੂੰ ਉਹ ਨਹਿਰੀ ਪਾਣੀ ਲੱਗਣਾ ਸਟਾਰਟ ਹੋ ਜਾਊਗਾ। ਸੋ ਉਮੀਦ ਕਰਦੇ ਹਾਂ ਵੀ ਇਹ ਸਰਕਾਰ ਇਸ ਵੱਲ ਜਲਦੀ ਤੋਂ ਜਲਦੀ ਹੈ ਜਿਹੜੀ ਕਦਮ ਚੁੱਕੇ ਤਾਂ ਜੋ ਪੰਜਾਬ ਦੇ ਪਾਣੀਆਂ ਦੀ ਸਾਂਭ ਸੰਭਾਲ ਕੀਤੀ ਜਾਵੇ। ਇਸ ਰਿਪੋਰਟ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਧਰਤੀ ਹੇਠਲੇ ਪਾਣੀ ਨੂੰ ਲੈ ਕੇ ਖੇਤੀਬਾੜੀ, ਵਾਟਰ ਸਪਲਾਈ ਅਤੇ ਮੌਸਮ ਵਿਭਾਗ ਦੀ ਪ੍ਰੀ ਮੌਨਸੂਨ ਰਿਪੋਰਟ ਸਮੁੱਚੇ ਪੰਜਾਬੀਆਂ ਲਈ ਖਤਰੇ ਦੀ ਘੰਟੀ ਹੈ, ਸਮੁੱਚੇ ਪੰਜਾਬੀਆਂ ਲਈ, ਕਿਉਂਕਿ ਉੱਨੀ ਸੌ ਛਿਆਹਠ ਦੇ ਵਿੱਚ ਜਦੋਂ ਗ੍ਰੀਨ ਰੈਵੋਲਿਊਸ਼ਨ ਆਇਆ, ਉਸ ਰੈਵੋਲਿਊਸ਼ਨ ਦੇ ਤਹਿਤ ਪੰਜਾਬ ਦੇ ਵਿੱਚ ਝੋਨਾ, ਕਣਕ, ਹੋਰ ਫਸਲਾਂ ਦੀ ਆਮਦ ਵਧੀ, ਲੋਕ ਖੇਤੀਬਾੜੀ ਕਰਨ ਲੱਗੇ, ਜਿਹੜਾ ਦੇਸ਼ ਅੰਨ ਪੱਖੋਂ ਭੁੱਖਾ ਮਰ ਰਿਹਾ ਸੀ, ਪੰਜਾਬ ਨੇ ਉਹ ਪੂਰਾ ਕੀਤਾ, ਉਸ ਘਾਟੇ ਨੂੰ ਪੂਰਾ ਕੀਤਾ ਤੇ ਪੂਰੇ ਭਾਰਤ ਦੇ ਵਿੱਚ ਪੰਜਾਬ ਨੇ ਅੰਨ ਪੈਦਾ ਕੀਤਾ, ਅੰਨ ਦਿੱਤਾ ਲੋਕਾਂ ਨੂੰ ਤੇ ਭੁੱਖੇ ਮਰਨ ਤੋਂ ਬਚਾਇਆ। ਪਰ ਮੌਜੂਦਾ ਸਮੇਂ ਦੇ ਵਿੱਚ ਭਾਰਤ ਦੇਸ਼ ਨੂੰ ਵੀ ਇਹ ਸੋਚਣਾ ਚਾਹੀਦਾ, ਪੰਜਾਬ ਦੇ ਵਿੱਚ ਫਸਲੀ ਚੱਕਰ ਅਪਣਾਉਣ ਦੀ ਲੋੜ ਹੈ, ਕਿਉਂਕਿ ਜੇ ਪੰਜਾਬ ਦੇ ਪਾਣੀ ਦੀ ਸਾਂਭ ਸੰਭਾਲ ਨਾ ਕੀਤੀ ਤਾਂ ਪੰਜਾਬ ਦੀ ਜਵਾਨੀ, ਪੰਜਾਬ ਦੀ ਜਿਹੜੀ ਜ਼ਮੀਨ ਹੈ, ਉਹ ਖਤਮ ਹੋ ਜਾਊਗੀ।